ਦੱਸਣ ਬਾਬੇ ਬਕਾਲੇ 'ਚ ਕਿੱਥੇ ਧੱਕੇਸ਼ਾਹੀ ਹੋਈ ਹੈ। ਕਾਂਗਰਸੀ ਦੱਸਣ ਜੰਡਿਆਲੇ 'ਚ ਕਿੱਥੇ ਧੱਕੇਸ਼ਾਹੀ ਹੋਈ ਹੈ। ਕਾਂਗਰਸੀ ਦੱਸਣ ਕਿ ਮਜੀਠਾ, ਅਟਾਰੀ, ਰਾਜਾ ਸਾਂਸੀ ਨੂੰ ਭਿੰਡੀ ਸੈਦਾਂ ਛੱਡ ਕੇ ਇੱਕ ਝਗੜੇ ਤੋਂ ਬਿਨਾਂ ਅਜਨਾਲਾ 'ਚ ਕਿਸੇ ਬੰਦੇ ਨਾਲ ਕੋਈ ਧੱਕਾ ਹੋਇਆ, ਕਿਸੇ ਨੂੰ ਪੁਲਿਸ ਨੇ ਕੁਝ ਕਿਹਾ, ਕਿਸੇ ਦੀ ਫਾਈਲ ਪਾੜੀ ਆ, ਕਿਸੇ ਦਾ ਪੇਪਰ ਪਾੜਿਆ? ਮੇਰਾ ਚੈਲੰਜ ਹੈ, ਸਾਬਤ ਕਰਕੇ ਦਿਖਾਓ ਕਿੱਥੇ ਧੱਕਾ ਹੋਇਆ। ਜਿਹੜੀ ਅਸਲ ਗੱਲ ਹੈ, ਅਸਲ ਗੱਲ, ਕਾਂਗਰਸੀ ਭੱਜ ਗਏ, ਇਲੈਕਸ਼ਨ ਲੜਨ ਤੋਂ ਭੱਜ ਗਏ। ਸਰ, ਕਾਂਗਰਸ ਦੀ ਪਾਟੋ ਧਾੜ। ਤੁਸੀਂ ਕੱਲ ਸਾਰਿਆਂ ਨੇ ਉਹ ਬਿਆਨ ਸੁਣਿਆ ਸਾਡੀ ਭੈਣ ਦਾ, ਸਿੱਧੂ, ਜਿਹੜੇ ਇਹਨਾਂ ਦੇ ਲੀਡਰ ਨੇ, ਨਵਜੋਤ ਕੌਰ ਸਿੱਧੂ ਜੀ ਦਾ ਤੁਸੀਂ ਬਿਆਨ ਸੁਣਿਆ। ਉਹ ਭੈਣ ਜੀ ਕੀ ਕਹਿ ਰਹੇ ਆ? ਉਹ ਭੈਣ ਜੀ ਉਹ ਕਹਿੰਦੇ 500 ਕਰੋੜ ਰੁਪਈਆ ਚਾਹੀਦਾ ਜੇ ਸੀਐਮ ਦਾ ਚਿਹਰਾ ਬਣਨਾ, 500 ਕਰੋੜ। ਔਰ ਦੂਜੀ ਗੱਲ ਕੀ ਕਹੀ ਉਹਨਾਂ ਨੇ ਕਿ ਪੰਜ ਪੰਜ ਮੁੱਖ ਮੰਤਰੀ ਪੰਜਾਬ 'ਚ ਤੁਰੇ ਫਿਰਦੇ ਆ। ਸਰ, ਤੁਸੀਂ ਕਾਂਗਰਸ ਦਾ ਬੇੜਾ ਗਰਕ ਕਰਕੇ ਰੱਖਤਾ। ਤੁਸੀਂ ਕਾਂਗਰਸ ਨੂੰ ਪਿੰਡਾਂ ਤੱਕ ਪਾੜ ਕੇ ਰੱਖਤਾ। ਤੁਹਾਡੀ ਟਿਕਟ ਤੇ ਕੋਈ ਬੰਦਾ ਇਲੈਕਸ਼ਨ ਨਹੀਂ ਲੜਨੀ ਚਾਹੁੰਦਾ। ਹਰ ਕਾਂਗਰਸੀ ਨਿਰਾਸ਼ ਹੋ ਗਿਆ। ਤੁਹਾਡੀ ਆਪਸੀ ਧੜੇਬਾਜ਼ੀ ਇੰਨੀ ਹੈ, ਆਪਸੀ ਗੁੱਟਬਾਜ਼ੀ ਇੰਨੀ ਹੈ, ਤੁਹਾਡੇ ਕੋਲ ਕੈਂਡੀਡੇਟ ਨਹੀਂ ਪੂਰੇ ਹੋਏ ਯਾਰ। ਤੁਸੀਂ ਉਦਾਂ ਹੀ ਮਾਰੀ ਜਾਂਦੇ ਹੋ, ਧੱਕੇਸ਼ਾਹੀ ਹੋਈ ਜੀ, ਧੱਕੇਸ਼ਾਹੀ ਹੋਈ। ਰਾਜਸਥਾਨ ਦੇ ਵਿੱਚ, ਭਿੰਡੀ ਸੈਦਾਂ ਦੇ ਵਿੱਚ ਜੋ ਕਾਂਗਰਸੀਆਂ ਨੇ ਕੀਤਾ, ਆ ਅਮਨਦੀਪ ਹਸਪਤਾਲ ਨਾਲ ਹੈ। ਮੇਰਾ ਇਹਨਾਂ ਨੂੰ ਚੈਲੰਜ ਹੈ, ਜਾ ਕੇ ਵੇਖ ਕੇ ਆਓ ਉਹਨਾਂ ਬੰਦਿਆਂ ਦਾ ਹਾਲ, ਜਿਨ੍ਹਾਂ ਨੂੰ ਗੋਲੀਆਂ ਵੱਜੀਆਂ, ਜਿਨ੍ਹਾਂ ਨੂੰ ਵੱਢ ਦਿੱਤਾ ਸਾਰਾ। ਪੰਜ ਬੰਦੇ ਉੱਥੇ ਹਸਪਤਾਲ 'ਚ ਦਾਖਲ ਨੇ। ਇਹ ਪਹਿਲਾਂ ਵੀ ਸਰ ਜਦੋਂ ਇਲੈਕਸ਼ਨਾਂ ਹੁੰਦੀਆਂ ਰਹੀਆਂ, ਸਰਪੰਚਾਂ ਦੀਆਂ ਹੋ ਗਈਆਂ, ਬਲਾਕ ਸੰਮਤੀ ਦੀਆਂ ਹੋ ਗਈਆਂ, ਜ਼ਿਲ੍ਹਾ ਪ੍ਰੀਸ਼ਦ ਦੀਆਂ ਹੋ ਗਈਆਂ, ਇੱਥੋਂ ਤੱਕ ਕਿ ਕਈ ਵਾਰ ਵਿਧਾਨ ਸਭਾ ਦੀਆਂ ਇਲੈਕਸ਼ਨਾਂ 'ਚ ਵੀ ਲੋਕ ਮਾੜੀ ਭਲੀ ਗੱਲ ਤੋਂ ਲੜ ਪੈਂਦੇ ਆਪੋ ਵਿੱਚ। ਇੱਥੇ ਵੀ ਲੜ ਪਏ। ਔਰ ਇੱਥੇ ਜੋ ਕਾਂਗਰਸੀਆਂ ਨੇ ਗੁੰਡਾਗਰਦੀ ਕੀਤੀ, ਉਹ ਮੂੰਹ ਬੋਲਦੀ ਤਸਵੀਰ ਅਮਨਦੀਪ ਹਸਪਤਾਲ ਦੇ ਵਿੱਚ ਹੈ। ਸਰ, ਆਪਣੀ ਗੱਲ ਕਰੋ, ਆਪਣੀ। ਤਰਨਤਾਰਨ ਦੇ ਵਿੱਚ ਜਿਸ ਢੰਗ ਨਾਲ ਕਾਂਗਰਸ ਦਾ ਬੁਰਾ ਹਾਲ ਹੋਇਆ, ਜਿਸ ਢੰਗ ਨਾਲ ਉੱਥੇ ਕਾਂਗਰਸ ਨੇ ਛਿੱਤਰੀ ਦਾਲ ਵੰਡੀ, ਆਪਸੀ ਫੁੱਟਬਾਜ਼ੀ, ਪੂਰੇ ਪੰਜਾਬ ਨੂੰ ਪਤਾ। ਸਰ, ਤੁਹਾਡੇ ਤੇ ਲੀਡਰ ਕਹਿ ਰਹੇ ਕਿ ਪੰਜ ਪੰਜ ਮੁੱਖ ਮੰਤਰੀ ਆ, ਧੜੇ ਬਣੇ ਆ, 500 ਕਰੋੜ ਰੁਪਈਆ ਚਾਹੀਦਾ।
ਤੁਹਾਡੀਆਂ ਧੜੇਬੰਦੀਆਂ ਕਰਕੇ ਲੋਕ ਨਿਰਾਸ਼ ਹੋ ਗਏ। ਤੁਹਾਡੇ ਨਾਲ ਕੋਈ ਖੜਨਾ ਨਹੀਂ ਚਾਹੁੰਦਾ, ਤੁਹਾਡੇ ਨਾਲ ਕੋਈ ਲੜਨਾ ਨਹੀਂ ਚਾਹੁੰਦਾ, ਤੁਹਾਡੀ ਅਗਵਾਈ 'ਚ ਕੋਈ ਨਹੀਂ ਲੜਨਾ ਚਾਹੁੰਦਾ। ਛੱਡ ਗਏ, ਤੁਸੀਂ ਭੱਜ ਗਏ ਜਦੋਂ ਤੁਹਾਨੂੰ ਪਤਾ ਲੱਗਾ ਕਿ ਸਾਡਾ ਹਾਲ ਜਿਹੜਾ ਤਰਨਤਾਰਨ ਵਾਲਾ ਹੋਣ ਜਾ ਰਿਹਾ। ਆਪਾਂ ਕੀਤਾ ਕੀ ਹੈ ਜੀ? ਇੱਕੋ ਪਿੰਡ ਦੇ ਵਿੱਚ ਦੋ ਦੋ ਤਿੰਨ ਤਿੰਨ ਗਰੁੱਪ ਜੀ। ਆ ਬਾਜਵੇ ਦਾ ਧੜਾ ਜੀ, ਆ ਸੁੱਖੀ ਦਾ ਧੜਾ ਜੀ, ਔਜਲੇ ਦਾ ਧੜਾ ਜੀ, ਹਰਪ੍ਰਤਾਪ ਦਾ ਧੜਾ ਜੀ, ਆ ਸੁੱਖ ਸਰਕਾਰੀਏ ਦਾ ਧੜਾ ਜੀ। ਸਰ, ਧੜਿਆਂ ਦੀ ਰਾਜਨੀਤੀ ਕਰ ਰਹੇ ਹੋ ਤੁਸੀਂ। ਪੰਜਾਬ ਕਿੱਥੇ ਆ ਸਰ? ਪੰਜਾਬ ਦੱਸੋ ਕਿੱਥੇ ਆ? ਪੰਜਾਬ ਕਿੱਥੇ ਆ? ਤੁਹਾਡੇ ਹਲਕੇ ਕਿੱਥੇ ਨੇ? ਜਿਹੜੇ ਸਾਡੀ ਭੈਣ ਦੇ ਦੋਸ਼ ਲਾਏ ਆ ਕੱਲ, ਉਹ ਸਰ ਉਹਨਾਂ ਨੂੰ ਐਵੇਂ ਨਹੀਂ ਲੈਣਾ ਚਾਹੀਦਾ। ਜੇ ਪੰਜ ਮੁੱਖ ਮੰਤਰੀ ਤੁਰੇ ਫਿਰਦੇ ਆ, ਪਤਾ ਨਹੀਂ ਕਿੰਨੇ ਐਮਐਲਏ ਹੋਣਗੇ, ਕਿੰਨੇ ਐਮਪੀ ਤੁਰੇ ਫਿਰਦੇ ਆ, 500 ਕਰੋੜ ਰੁਪਈਆ ਚਾਹੀਦਾ ਤੇ ਸਰ ਕਿਸੇ ਦੇ ਏਜੰਡੇ ਤੇ ਪੰਜਾਬ ਹੈਗਾ? ਹਰ ਬੰਦਾ ਇਸ ਦੌੜ 'ਚ ਹੈ ਕਿ ਮੈਂ ਮੁੱਖ ਮੰਤਰੀ ਬਣਨਾ ਹੈ। ਹਰ ਬੰਦਾ ਇਸ ਦੌੜ 'ਚ ਹੈ ਕਿ ਮੈਂ ਐਮਐਲਏ ਬਣਨਾ, ਮੈਂ ਐਮਪੀ ਬਣਨਾ ਹੈ। ਆਹ ਪੰਜਾਬ ਦਾ ਤੁਸੀਂ ਹਾਲ ਕਰਤਾ ਸਰ, ਆਪਣੀ ਪਾਰਟੀ ਦਾ ਇਹ ਹਾਲ ਕਰਤਾ। ਧੱਕੇਸ਼ਾਹੀ ਹੈ, ਤੁਸੀਂ ਸਾਨੂੰ ਕਹਿ ਦਿਓ, ਕਾਂਗਰਸ ਸਾਨੂੰ ਕਹਿ ਰਹੀ ਹੈ ਕਿ ਧੱਕੇਸ਼ਾਹੀ ਕਰਦੇ ਹੋ। ਪੰਜਾਬ ਦੀ ਧਰਤੀ ਤੇ ਤੁਸੀਂ ਕੀ ਨਹੀਂ ਕੀਤਾ ਜੀ? ਤੁਹਾਡੀ ਕਾਂਗਰਸ ਪਾਰਟੀ ਦੇ, ਤੁਹਾਡੀਆਂ ਸਰਕਾਰਾਂ ਨੇ। ਉਹ ਯਾਰ, ਤੁਹਾਨੂੰ ਤੇ ਇਹ ਗੱਲ ਕਹਿਣੀ ਨਹੀਂ ਚਾਹੀਦੀ। ਸਾਡੇ ਪਤਾ ਨਹੀਂ ਕਿੰਨੇ ਮੁੰਡੇ ਮਾਰ ਕੇ ਝੂਠੇ ਪੁਲਿਸ ਮੁਕਾਬਲਿਆਂ 'ਚ ਹਰੀਕੇ ਪੱਤਣ 'ਚ ਸੁੱਟਤੇ, ਕਿੰਨਾ ਗੁਰਧਾਮਾਂ ਦੇ ਉੱਤੇ ਅਟੈਕ ਕੀਤੇ। ਸਰ, ਤੁਸੀਂ ਕਹਿ ਰਹੇ ਹੋ ਜਿਹੜੀ ਕਾਂਗਰਸ ਨੇ ਦਿੱਲੀ ਦੇ ਚੌਂਕ ਚੌਰਾਹਿਆਂ ਦੇ ਵਿੱਚ ਸ਼ਰੇਆਮ ਸਿੱਖਾਂ ਨੂੰ ਜਿੰਦੇ ਸਾੜਤਾ, ਇਹ ਜਾਚਾਂ ਤੁਸੀਂ ਸਾਨੂੰ ਦੱਸਦੇ ਹੋ? ਇਹ ਸਰ ਅਸੀਂ ਕੰਮ ਨਹੀਂ ਕਰਾਂਗੇ, ਪਰ ਤੁਹਾਨੂੰ ਨਹੀਂ ਕਰਨ ਦਿਆਂਗੇ, ਭਾਵੇਂ ਜੋ ਮਰਜ਼ੀ ਹੋ ਜੇ। ਤੁਹਾਡੀ ਗੁੰਡਾਗਰਦੀ ਖਤਮ ਹੋ ਗਈ ਪੰਜਾਬ ਦੀ ਧਰਤੀ ਤੋਂ। ਤੁਹਾਡੀ ਗੁੰਡਾਗਰਦੀ ਕਾਂਗਰਸੀਆਂ ਦੀ ਖਤਮ ਹੋ ਗਈ। ਇਹ ਗੁੰਡਾਗਰਦੀ ਨਹੀਂ ਹੋਣ ਦਿਆਂਗੇ। ਇਲੈਕਸ਼ਨ ਲੜੋ, ਆਓ, ਆਓ ਲੜੋ ਇਲੈਕਸ਼ਨ। ਆ ਜਿਹੜਾ ਤੁਸੀਂ ਕਹੀ ਜਾਂਦੇ ਇੱਥੇ ਧੱਕਾ ਹੋ ਗਿਆ ਜੀ, ਇੱਥੇ ਆਹ ਹੋ ਗਿਆ ਜੀ, ਇੱਥੇ ਕਿੱਥੇ ਹੋ ਗਿਆ ਜੀ, ਦੱਸਿਓ ਜਰਾ। ਅੱਜ ਲੱਗਾ ਅਖਬਾਰਾਂ ਦੇ ਵਿੱਚ ਕਿੰਨੀਆਂ ਬਲਾਕ ਸੰਮਤੀਆਂ ਦੀਆਂ ਚੋਣਾਂ ਹੋ ਰਹੀਆਂ। ਕਿਤੇ ਪੰਜ ਛੇ ਦੇ ਪੇਪਰ ਰੱਦ ਹੋ ਗਏ ਹੋਣਗੇ, ਲੋਕਾਂ ਨੇ ਆਪੋ ਵਿੱਚ ਆਬਜੈਕਸ਼ਨ ਲਾਏ ਆ। ਸਾਡੇ ਅਜਨਾਲੇ ਚ ਮੇਰੇ ਖਿਆਲ 8 ਕੇ 10 ਦੇ ਹੋ ਗਏ, ਲੋਕਾਂ ਨੇ ਆਬਜੈਕਸ਼ਨ ਲਾਏ ਆ। ਬਾਕੀ ਤੇ ਪੰਜੀਆਂ ਪੰਜੀਆਂ 30 30 ਤੇ ਹੋ ਰਹੀ ਆ। ਆਓ ਨਾ, ਆਓ ਲੜੋ। ਤੁਹਾਨੂੰ ਸਰ ਲੋਕਾਂ 'ਚ ਜਾਣਾ ਚਾਹੀਦਾ, ਤੁਸੀਂ ਲੜਨ ਦੀ ਬਜਾਏ ਭੱਜ ਗਏ, ਕਿਉਂਕਿ ਤੁਹਾਨੂੰ ਪਤਾ ਜੋ ਹਾਲ ਮਾਝੇ ਦੇ ਲੋਕਾਂ ਨੇ ਤਰਨਤਾਰਨ ਦੇ ਵਿੱਚ ਤੁਹਾਡਾ ਕੀਤਾ, ਤਰਨਤਾਰਨ ਦੇ ਲੋਕਾਂ ਨੇ ਇਹਨਾਂ ਬਲਾਕ ਸੰਮਤੀ ਚੋਣਾਂ ਦੇ ਵਿੱਚ ਤੁਹਾਡਾ ਇਹ ਹਾਲ ਹੋਣ ਵਾਲਾ। ਮੇਰਾ ਤੁਹਾਨੂੰ ਚੈਲੰਜ ਆ, ਆਓ ਚਲੋ ਨਾਲ ਆਓ, ਆਓ ਚੱਲੀਏ ਅਮਨਦੀਪ ਹਸਪਤਾਲ, ਅਮਨਦੀਪ ਹਸਪਤਾਲ ਆਓ ਚਲੋ। ਲਖਵਿੰਦਰ ਸਿੰਘ ਸਾਡਾ ਜ਼ਿਲ੍ਹਾ ਪ੍ਰੀਸ਼ਦ ਦਾ ਕੈਂਡੀਡੇਟ ਹੈ, ਉਹਦਾ ਹਾਲਤ ਵੇਖੋ ਜਾ ਕੇ ਉੱਥੇ। ਬਲਾਕ ਸੰਮਤੀ ਦਾ ਇੱਕ ਕੈਂਡੀਡੇਟ ਹੈ, ਉਹਦੀ ਹਾਲਤ ਦੇਖੋ।
ਲਿਆਓ ਕੋਈ ਬੰਦਾ ਅਟਾਰੀ ਚੋਂ, ਲਿਆਓ ਕੋਈ ਬੰਦਾ ਕਿ ਜਿਹਦੇ ਨਾਲ ਕਿਸੇ ਨੇ ਪੁਲਿਸ ਨੇ ਧੱਕੇਸ਼ਾਹੀ ਕੀਤੀ ਹੋਵੇ, ਕਿ ਸਾਡੇ ਪਾਰਟੀ ਵਰਕਰ ਨੇ ਧੱਕੇਸ਼ਾਹੀ ਕੀਤੀ ਹੋਵੇ। ਅਜਨਾਲੇ ਚੋਂ ਲਿਆਓ, ਕਿਸੇ ਨੇ ਪੁਲਿਸ ਨੇ ਜਾਂ ਕਿਸੇ ਬੰਦੇ ਨੇ, ਸਾਡੀ ਪਾਰਟੀ ਦੇ ਬੰਦੇ ਨੇ ਕੋਈ ਧੱਕੇਸ਼ਾਹੀ ਕੀਤੀ ਹੋਵੇ। ਸਰ, ਜੇ ਕਿਸੇ ਦੇ ਪੇਪਰ ਰੱਦ ਹੋਏ, ਕਿਸੇ ਤੇ ਇਤਰਾਜ਼ ਲੱਗੇ ਆ, ਉਹ ਇੱਕ ਵੱਖਰਾ ਪ੍ਰੋਸੈਸ ਆ, ਉਹਨਾਂ ਦੇ ਆਪਣਾ ਵੱਖਰਾ ਕੀਤਾ। ਜੇ ਇਤਰਾਜ਼ ਲਾਉਣੇ ਹੁੰਦੇ ਤਾਂ ਅਸੀਂ ਉਹ ਮੇਰੇ 33 ਨੇ, ਪਤਾ 8 ਕੇ 10 ਦੇ ਹੋਈਆਂ, ਬਾਕੀ 23 ਤੇ ਇਲੈਕਸ਼ਨ ਲੜੇ, ਬਾਕੀ ਦੇ ਕੋ ਭੱਜ ਗਿਆ ਉਹ? ਜੇ ਕਰਦੇ ਹੁੰਦੇ ਤਾਂ ਬਾਕੀਆਂ ਦੇ ਨਹੀਂ ਕਰ ਸਕਦੇ। ਸੋ ਮੈਂ ਕਾਂਗਰਸੀਆਂ ਨੂੰ ਕਹਿੰਦਾ ਕਿ ਸਰ, ਪੰਜਾਬ ਦੇ ਲੋਕ ਤੁਹਾਡੇ ਕੋਲ ਆਪਣੀ ਜਾਨ ਛੁਡਾ ਚੁੱਕੇ ਆ। ਇਹ ਪੰਜ ਪੰਜ ਮੁੱਖ ਮੰਤਰੀ ਜਿਹੜੇ ਤੁਸੀਂ ਲਈ ਫਿਰਦੇ ਹੋ, ਇਹਨਾਂ ਮੁੱਖ ਮੰਤਰੀਆਂ ਨੇ ਤੁਹਾਡੀ ਪਾਰਟੀ ਪੰਜਾਬ ਚੋਂ ਖਤਮ ਕਰਤੀ ਆ। ਤੁਸੀਂ ਪੰਜਾਬ ਦੀ ਕਿਸੇ ਇਲੈਕਸ਼ਨ ਦਾ ਸਾਹਮਣਾ ਕਰਨ ਦੇ ਯੋਗ ਨਹੀਂ ਰਹੇ। ਤਰਨਤਾਰਨ ਦੇ ਵਿੱਚ ਜੋ ਕੋਈ ਤੁਹਾਡੇ ਨਾਲ ਹੋਇਆ, ਉਹ ਤੁਹਾਨੂੰ ਪਤਾ ਕਿ ਬਾਕੀ ਵੀ ਮਾਝੇ ਦੀ ਧਰਤੀ ਤੇ ਹੋਣ ਵਾਲਾ ਹੈ। ਇਸ ਕਰਕੇ ਕਾਂਗਰਸ ਮਾਝੇ ਚੋਂ ਬਹੁਤ ਬੁਰੀ ਤਰ੍ਹਾਂ ਜਿਹੜੀ ਖਤਮ ਹੋ ਚੁੱਕੀ ਹੈ। 27 ਆ ਜਾਣੀ ਹੈ, ਆ ਗਈ ਇੱਕ ਸਾਲ ਬਾਅਦ ਤੁਹਾਡੇ ਨਾਲ ਲੜਾਂਗੇ। ਤੁਸੀਂ ਆਓ ਤੇ ਸਹੀ ਮੈਦਾਨ 'ਚ, ਤੁਹਾਡੇ ਪੰਜ ਪੰਜ ਕੈਂਡੀਡੇਟ ਹੋਣਗੇ ਮੁੱਖ ਮੰਤਰੀਆਂ ਦੇ ਹਿਸਾਬ ਨਾਲ। ਏਕਾ ਤੇ ਕਰਕੇ ਦਿਖਾਓ। ਆਪਣੀ ਲੀਡਰ ਦੇ ਬਿਆਨ ਬਾਰੇ ਤੇ ਬੋਲੋ, ਕੱਲ੍ਹ ਉਹ ਕੀ ਬੋਲੀ ਆ। ਬੋਲੋ ਜੇ ਤੁਹਾਡੇ 'ਚ ਹਿੰਮਤ ਆ ਤੇ ਕਰੋ ਅੱਜ ਪੀਸੀ, ਕਹੋ ਕਿ ਸਾਡੀ ਪਾਰਟੀ ਨਹੀਂ ਚੱਲਦਾ 500 ਕਰੋੜ ਰੁਪਈਆ। ਕੈਪਟਨ ਅਮਰਿੰਦਰ ਨੇ ਕਿਹਾ ਥੋੜੇ ਦਿਨ ਪਹਿਲਾਂ ਕਿ ਜਦੋਂ ਚੀਫ ਮਿਨਿਸਟਰ ਸੀ ਤੇ ਇੱਕ ਵਜ਼ੀਰ ਨੂੰ ਕੱਢਣ ਵਾਸਤੇ ਕਿੱਦਾਂ ਉੱਤੇ ਪ੍ਰੈਸ਼ਰ ਪਾਇਆ ਰਾਹੁਲ ਗਾਂਧੀ ਨੇ। ਕਿਹੜੇ ਰੰਗਾਂ 'ਚ ਫਿਰਦੇ ਸਰ? ਕਾਂਗਰਸ ਪੈਸੇ ਇਕੱਠੇ ਕਰਨ ਤੇ ਲੱਗੀ ਹੈ, ਐਮਐਲਏ ਦੀਆਂ ਟਿਕਟਾਂ ਦੇ ਪੈਸੇ, ਐਮਪੀ ਦੀਆਂ, ਚੀਫ ਮਿਨਿਸਟਰ ਬਣਨ ਦੇ ਪੈਸੇ। ਉਦੋਂ ਉਹਨਾਂ ਨੇ ਕਿਹਾ ਕਿ ਸਾਡੇ ਕੋਲ 500 ਕਰੋੜ ਰੁਪਈਆ ਨਹੀਂ ਹੈਗਾ ਤੇ ਅਸੀਂ ਕਿੱਥੋਂ ਸੀਐਮ ਦਾ ਚਿਹਰਾ ਬਣਨਾ। ਇਹ ਤੁਹਾਡੀ ਉੱਤੋਂ ਤੋਂ ਲੈ ਕੇ ਥੱਲੇ ਤੱਕ, ਬੂਥ ਲੈਵਲ ਤੱਕ ਤੁਹਾਡੀ ਲੜਾਈ ਹੈ। ਇੱਕ ਬੰਦਾ ਕਿਸੇ ਧੜੇ ਦਾ, ਇੱਕ ਬੰਦਾ ਕਿਸੇ ਧੜੇ ਦਾ। ਇਸੇ ਕਰਕੇ ਤੁਸੀਂ ਇਲੈਕਸ਼ਨ ਲੜਨ ਤੋਂ ਭੱਜ ਗਏ ਹੋ। ਤੁਹਾਡੇ ਨਾਲ, ਤੁਹਾਡੀ ਅਗਵਾਈ ਦੇ ਵਿੱਚ, ਕਾਂਗਰਸ ਦੀ ਅਗਵਾਈ ਦੇ ਵਿੱਚ ਕੋਈ ਬੰਦਾ ਇਲੈਕਸ਼ਨ ਲੜਨ ਲਈ ਤਿਆਰ ਨਹੀਂਗਾ। ਔਰ ਮੈਂ ਤੁਹਾਨੂੰ ਅੱਜ ਹੀ ਕਹਿਣਾ ਚਾਹੁੰਦਾ, ਅਜੇ ਤੇ 14-15 ਮਹੀਨੇ ਪਏ ਆ, ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਮਾਝੇ ਦੇ ਵਿੱਚੋਂ ਕਾਂਗਰਸ ਬਹੁਤ ਬੁਰੀ ਤਰ੍ਹਾਂ ਖਤਮ ਹੋ ਚੁੱਕੀ ਹੈ। ਔਰ ਮਾਝੇ ਦੇ ਲੋਕ ਜੋ ਤੁਸੀਂ ਵਧੀਕੀਆਂ ਕੀਤੀਆਂ ਹੁਣ ਤੱਕ ਸਰ, ਉਹ ਤੁਸੀਂ ਸੁਣੋ ਤੇ ਸਹੀ ਯਾਰ, ਤੁਹਾਡੇ ਕੰਨ ਨਹੀਂ ਕੰਮ ਕਰਦੇ। ਤੁਸੀਂ ਵੀਡੀਓ ਨਹੀਂ ਦੇਖੀ ਆਪਣੇ ਕੁਲਬੀਰ ਜੀਰੇ ਦੀ, ਕੀ ਕਹਿੰਦੀ ਆ ਉਹ? ਉਹ ਕਹਿੰਦਾ ਜੀ ਇਹ ਤਾਂ ਕੁਛ ਵੀ ਨਹੀਂ, ਅਸੀਂ ਤਾਂ ਘਰ ਫਾਈਲਾਂ ਲੈ ਆਉਂਦੇ ਨੇ, ਘਰ ਪ੍ਰੈਜ਼ਾਈਡਿੰਗ ਅਫਸਰ ਲੈ ਆਉਂਦੇ ਨੇ। ਇਹ ਕੰਮ ਤੁਸੀਂ ਕਰਦੇ ਰਹੇ ਸਰ, ਜੀਰੇ ਨੇ ਕੱਲ ਪੂਰੇ ਪੰਜਾਬ ਨੂੰ ਦੱਸਤਾ, ਤੇ ਤੁਸੀਂ ਕਿਹੜੀਆਂ ਸਫਾਈਆਂ ਦਿੰਦੇ ਫਿਰਦੇ ਹੋ? ਕੋਈ ਕਿਸੇ ਨਾਲ ਧੱਕਾ ਨਹੀਂ ਹੋਇਆ, ਇਲੈਕਸ਼ਨ ਲੜਾਂਗੇ। ਇਲੈਕਸ਼ਨ ਜਿਹੜੀ ਆ ਆਮ ਆਦਮੀ ਪਾਰਟੀ ਵਿਕਾਸ ਦੇ ਨਾਂ ਦੇ ਉੱਤੇ ਇਲੈਕਸ਼ਨ ਲੜੂਗੀ। ਉਹ ਜੋ ਕੀਤਾ ਲੋਕਾਂ ਨੂੰ ਦੱਸਾਂਗੇ। ਔਰ ਮੈਂ ਤੁਹਾਨੂੰ ਇੱਕ ਅੱਧੇ ਦਿਨ ਚ ਦੱਸੂਗਾ ਕਿ ਜਿਹੜਾ Akali Dal ਆ ਬੜ੍ਹਕਾਂ ਮਾਰਦੇ, Akali Dal ਨੇ ਕਈ ਉਮੀਦਵਾਰ ਐਸਜੀਪੀਸੀ ਦੇ ਜਿਹੜੇ ਮੁਲਾਜ਼ਮ ਆ ਉਹਨਾਂ ਦੇ ਪਰਿਵਾਰਾਂ ਚੋਂ ਖਿਲਾਰੇ, ਕੋਈ ਖਲੋਣ ਲਈ ਤਿਆਰ ਨਹੀਂ ਸੀ। ਉਹਨਾਂ ਨੂੰ ਦਾਬਾ ਲਾ ਕੇ ਖਿਲਾਰਿਆ ਗਿਆ ਕਿ ਤੁਹਾਡੀ ਨੌਕਰੀ ਚੱਲ ਜਾਣੀ ਐਸਜੀਪੀਸੀ ਤੋਂ।
ਇਹ ਕਈ ਕਈ ਉਮੀਦਵਾਰ, ਮੈਨੂੰ ਕਈਆਂ ਨੇ ਕਾਲ ਕੀਤੀ ਅੱਜ। ਆਹ ਲਿਸਟ ਕਲੀਅਰ ਹੋ ਲੈਣ ਦਿਓ, ਫਿਰ ਮੈਂ ਤੁਹਾਨੂੰ ਅਗਲੀ ਕੇਪੀਸੀ ਦੱਸੂਗਾ ਕਿ ਕਿਹੜਾ ਕਿਹੜਾ ਬੰਦਾ ਐਸਜੀਪੀਸੀ 'ਚ ਲੱਗਾ, ਉਹਦਾ ਰਿਸ਼ਤੇਦਾਰ ਕਿੱਥੇ ਕਿੱਥੇ ਇਲੈਕਸ਼ਨ ਲੜ ਰਿਹਾ। ਆਹ ਤੇ ਤੁਹਾਡੀ ਹਾਲਤ ਆ ਅਕਾਲੀ ਕਾਂਗਰਸੀਆਂ ਦੀ, ਤੇ ਉਲਟਾ ਦੋਸ਼ ਤੁਸੀਂ ਸਾਡੇ ਤੇ ਲਾਈ ਜਾਂਦੇ ਹੋ। ਅਸੀਂ ਤੇ ਖੁੱਲੀ ਕਿਤਾਬ ਵਾਂਗੂ ਸਰ, ਮੈਂ ਤੁਹਾਨੂੰ ਦੱਸਤਾ, ਕਿਸੇ ਨੂੰ ਬਾਬੇ ਬਕਾਲੇ ਨਹੀਂ ਡੱਕਿਆ, ਕਿਸੇ ਨੂੰ ਜੰਡਿਆਲੇ ਨਹੀਂ ਡੱਕਿਆ, ਕਿਸੇ ਨੂੰ ਮਜੀਠੇ ਨਹੀਂ ਡੱਕਿਆ। ਰਾਜਾ ਸਾਂਸੀ 'ਚ ਇੱਕ ਝਗੜਾ ਹੋਇਆ, ਉਹ ਵੀ ਤੁਹਾਡੇ ਬੰਦਿਆਂ ਨੇ ਕੀਤਾ, ਕਾਂਗਰਸੀਆਂ ਨੇ ਗੁੰਡਾਗਰਦੀ ਕੀਤੀ। ਕਿਸੇ ਨੂੰ ਅਟਾਰੀ 'ਚ ਨਹੀਂ ਡੱਕਿਆ, ਅਜਨਾਲੇ 'ਚ ਨਹੀਂ ਡੱਕਿਆ। ਇਸ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਕਾਂਗਰਸ ਆਪਣੀ ਹਾਰ ਨੂੰ ਵੇਖ ਕੇ, ਆਪਣੀ ਫੁੱਟ ਨੂੰ ਵੇਖ ਕੇ, ਉਹਨਾਂ ਦੇ ਵਿੱਚ ਜਿਹੜੀ ਫੁੱਟ ਹੈ, ਮੇਰੇ ਕਹਿਣ ਤੋਂ ਪਹਿਲਾਂ ਉਹਨਾਂ ਦੀ ਇੱਕ ਨੇਤਾ ਸਾਡੀ ਭੈਣ ਨੇ, ਉਹ ਨਵਜੋਤ ਕੌਰ ਸਿੱਧੂ ਨੇ ਕਲੀਅਰ ਕੱਟ, ਕੋਈ ਐ ਨਹੀਂ ਕਿਹਾ ਹੈ ਕਿ ਕੋਈ ਓਦਾਂ ਐ ਪੁੱਠਾ ਸਿੱਧਾ ਟਵੀਟ ਕੀਤਾ, ਸਿੱਧਾ ਕਿਹਾ ਕਿ 500 ਕਰੋੜ ਰੁਪਈਆ ਚਾਹੀਦਾ ਜੀ ਸੀਐਮ ਦਾ ਚਿਹਰਾ ਬਣਨ ਲਈ, ਸਿੱਧਾ। ਉਦੋਂ ਤੇ ਕਿਹਾ ਪੰਜ ਪੰਜ ਮੁੱਖ ਮੰਤਰੀ ਪੰਜਾਬ ਦੇ ਵਿੱਚ ਕੰਮ ਕਰ ਰਹੇ, ਉਹ ਇਸੇ ਕਰਕੇ ਥੱਲੇ ਤੱਕ ਪਾਰਟੀ ਪਾੜਤੀ। ਕੋਈ ਕਹਿੰਦਾ ਮੈਂ ਇਹਦੇ ਧੜੇ ਦਾ, ਕੋਈ ਕਹਿੰਦਾ ਇਹਦੇ ਧੜੇ ਦਾ, ਇਲੈਕਸ਼ਨ ਲੜਨ ਤੋਂ ਹਟ ਗਏ ਲੋਕ। ਇਸ ਕਰਕੇ ਕਾਂਗਰਸੀ ਲੀਡਰੋ, ਤੁਹਾਡੀ ਅਗਵਾਈ 'ਚ ਨਾ ਕਿਸੇ ਨੇ ਹੁਣ ਇਲੈਕਸ਼ਨ ਲੜਨੀ ਆ, ਨਾ ਇਦਾਂ ਦੇ ਸੁਪਨੇ ਲਿਆ ਕਰੋ। ਸਾਡੇ ਤੇ ਦੋਸ਼ ਲਾਉਣ ਤੋਂ ਪਹਿਲਾਂ ਕਾਂਗਰਸ ਦੀ ਜਿਹੜੀ ਬੁਰੀ ਹਾਲਤ ਹੈ ਮਾਝੇ ਦੇ ਵਿੱਚ, ਜੋ ਕੋਈ ਤੁਹਾਡੇ ਨਾਲ ਤਰਨਤਾਰਨ ਹੋਇਆ, ਉਹਦਾ ਰਿਵਿਊ ਕਰੋ, ਫੇਰ ਤੁਹਾਨੂੰ ਪਤਾ ਲੱਗੇ। ਬਾਕੀ ਜੇ ਕਿਤੇ ਜਿਹੜੇ ਮੈਂ ਹਲਕੇ ਬੋਲੇ ਆ, ਜੇ ਕਿਤੇ ਇੱਥੇ ਧੱਕੇਸ਼ਾਹੀ ਹੋਈ ਤੇ ਆਓ, ਮੈਂ ਤੁਹਾਡੇ ਨਾਲ ਚੱਲਣ ਨੂੰ ਤਿਆਰ ਹਾਂ। ਰੱਖੋ ਟਾਈਮ, ਮੈਂ ਤੁਹਾਡੇ ਨਾਲ ਚੱਲਣ ਨੂੰ ਤਿਆਰ ਹਾਂ ਯਾਰ। ਏਦਾਂ ਤੁਸੀਂ ਉਹਦੇ ਕਹੀ ਜਾਂਦੇ ਹੋ, ਬਿਨਾਂ ਕਿਸੇ ਗੱਲ ਤੋਂ ਕਹੀ ਜਾਂਦੇ ਹੋ। ਇਸ ਕਰਕੇ ਮੈਂ ਮਾਝੇ ਦੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਕਾਂਗਰਸੀ ਝੂਠੇ ਦੋਸ਼ ਲਾ ਰਹੇ, ਕਾਂਗਰਸੀ ਇਲੈਕਸ਼ਨ ਤੋਂ ਭੱਜ ਰਹੇ, ਇਹਨਾਂ ਦੇ ਭੱਜ ਜਾਣਾ, ਇਹਨਾਂ ਦੀਆਂ ਲੱਤਾਂ 'ਚ ਦਮ ਨਹੀਂ, ਇਹਨਾਂ ਨੇ ਕੀਤਾ ਕੁਛ ਨਹੀਂ। ਇਹਨਾਂ ਨੇ ਹੁਣ ਤੱਕ ਲੋਕਾਂ ਨੂੰ ਲੜਾਇਆ ਸੀ, ਲੋਕਾਂ ਦੇ ਪਰਚੇ ਕਰਾਏ ਸੀ, ਲੋਕਾਂ ਨੂੰ ਥਾਣਿਆਂ 'ਚ ਭੇਜਿਆ ਸੀ। ਹੁਣ ਤੱਕ ਜੁੱਤੀ ਪੌਲੇ ਦੀ ਇਲੈਕਸ਼ਨ ਜਿਹੜੀ ਇਲੈਕਸ਼ਨ ਹੁੰਦੀ ਰਹੀ ਹੈ, ਪਹਿਲੀ ਵਾਰ ਸਾਫ਼ ਸੁਥਰੀ ਇਲੈਕਸ਼ਨ ਹੋ ਰਹੀ ਹੈ। ਇਸ ਕਰਕੇ ਤੁਸੀਂ ਵੱਧ ਚੜ੍ਹ ਕੇ ਸਾਰੇ ਪੰਜਾਬੀ ਇਸ ਇਲੈਕਸ਼ਨ ਦੇ ਵਿੱਚ ਹਿੱਸਾ ਲਓ, ਤਕੜੇ ਹੋ ਕੇ ਜਿੱਥੇ ਜਿੱਥੇ ਬੰਦੇ ਖੜੇ ਆ, ਜਿਹੜੀ ਵੀ ਪਾਰਟੀ ਦੇ ਖੜੇ ਆ, ਜਾ ਕੇ ਵੋਟਾਂ ਪਾਓ, ਆਪਣੀ ਮਰਜ਼ੀ ਦਾ ਜਿਹੜਾ ਮਰਜ਼ੀ ਉਮੀਦਵਾਰ ਚੁਣੋ। ਇਹ ਬਸ ਮੈਂ ਕਹਿਣਾ ਚਾਹੁੰਦਾ ਸੀਗਾ। ਔਰ ਮੈਂ ਕਾਂਗਰਸੀ ਲੀਡਰਾਂ ਦੇ ਬੀਤੇ ਦਿਨ ਜਿਹੜੇ ਉਹਨਾਂ ਦੋਸ਼ ਲਾਏ ਆ, ਉਹਨਾਂ ਨੂੰ ਰੱਦ ਕਰਨ ਆਇਆ ਸੀਗਾ ਕਿ ਇਦਾਂ ਦੀ ਕੋਈ ਗੱਲ ਨਹੀਂ, ਜੇ ਕਿਤੇ ਹੈਗੀ ਆ, ਆਓ ਮੈਂ ਤੁਹਾਡੇ ਨਾਲ ਚੱਲਦਾ, ਮੈਨੂੰ ਦਿਖਾਓ ਕਿੱਥੇ ਹੋਇਆ। ਰਾਜਸ਼ਾਹੀ ਜਿਹੜਾ ਹੋਇਆ ਭਿੰਡੀ ਸੈਦਾਂ, ਉਹ ਮੈਨੂੰ ਪਤਾ ਪਹਿਲੇ ਦਿਨ ਲੜੇ ਆ, ਉੱਥੇ ਇੱਕ ਮੌਜੂਦਾ ਸਰਪੰਚ ਜਿਹੜਾ ਕਾਂਗਰਸ ਦਾ ਸਰਪੰਚ, ਉਹਦੇ ਵੀ ਸਿਰ ਤੇ ਸੱਟ ਲੱਗੀ। ਪਰ ਜੋ ਕੁਝ ਪਰਸੋਂ ਉੱਥੇ ਹੋਇਆ, ਉਹ ਸਰ ਉਹ ਵੀ ਕਿਤੇ ਵੇਖੋ ਜਾ ਕੇ, ਉਹ ਤੁਸੀਂ ਮਤਲਬ ਉਹ ਵੀ ਜਾ ਕੇ ਦੇਖੋ ਵੀ ਉਹਨਾਂ ਵਿਚਾਰਿਆਂ ਦਾ ਕੀ ਹਾਲਤ ਹੈ। ਲੜਾਈ ਹੋ ਗਈ ਇੱਕ ਪਿੰਡ 'ਚ, ਇੱਕ ਪਿੰਡ ਦੀ ਲੜਾਈ ਦਾ ਮਤਲਬ ਇਹ ਥੋੜਾ ਕਿ ਬਾਕੀ ਸਾਰੇ ਹਲਕੇ ਤੁਸੀਂ ਬਾਈਕਾਟ ਕਰਕੇ ਚੱਲ ਜਾਓ। ਲੈ ਆਹ ਨਵਾਂ ਕੰਮ ਵੇਖੋ, ਫਾਰਮੂਲਾ ਵੇਖੋ। ਅਸਲ ਵਿੱਚ ਕੀ ਆ ਕਿ ਤੁਹਾਡੇ ਪੱਲੇ ਕੁਛ ਨਹੀਂ ਹੈ ਸਰ।
ਤੁਹਾਡੇ ਕੋਲ ਕੋਈ ਲੋਕਾਂ ਨੂੰ ਕਹਿਣ ਲਈ, ਕੋਈ ਲੋਕਾਂ ਦਾ ਪ੍ਰੋਗਰਾਮ ਕੁਛ ਨਹੀਂ ਹੈ ਤੁਹਾਡੇ ਪੱਲੇ। ਇਸ ਕਰਕੇ ਮੈਂ ਪੰਜਾਬੀਆਂ ਨੂੰ ਕਹੂੰਗਾ ਕਿ ਵੱਧ ਤੋਂ ਵੱਧ ਜਿਹੜਾ ਇਸ ਪ੍ਰਕਿਰਿਆ ਦੇ ਵਿੱਚ ਹਿੱਸਾ ਲਓ, ਵੱਧ ਤੋਂ ਵੱਧ ਜਿਹੜਾ ਆਪਣੀ ਮਰਜ਼ੀ ਦਾ ਜਿਹੜਾ ਉਮੀਦਵਾਰ ਚੁਣੋ, ਆਪਣੀ ਮਰਜ਼ੀ ਦੇ ਨਾਲ ਵੋਟ ਪਾਓ। ਕਾਂਗਰਸੀਆਂ ਦੀ ਗੁੰਡਾਗਰਦੀ, ਧੱਕੇਸ਼ਾਹੀ, ਇਹਨਾਂ ਦੇ ਝੂਠੇ ਇਲਜ਼ਾਮਾਂ ਤੋਂ ਡਰਨ ਦੀ ਲੋੜ ਨਹੀਂ। ਮੈਂ ਇਹ ਤੁਹਾਡੇ ਰਾਹੀਂ ਸਾਰੇ ਪੰਜਾਬੀਆਂ
ਕਾਂਗਰਸ ਦੇ ਵਿੱਚ ਮੁੱਖ ਮੰਤਰੀ ਬਣਨ ਦੇ ਕ੍ਰਾਈਟੇਰੀਆ ਕਈ ਹੈ ਸਾਹਿਬ। ਅਸੀਂ ਤਾਂ ਪਹਿਲੇ ਪ੍ਰੀਲਿਮਿਨਰੀ 'ਚ ਫੇਲ ਹੋ ਗਏ ਸੀਗੇ, ਅਸੀਂ ਤਾਂ ਪ੍ਰੀਲਿਮਿਨਰੀ 'ਚ ਫੇਲ ਹੋ ਗਏ, ਪਰ ਉਸ 'ਚ ਪਾਸ ਹੈ ਆਪਣੇ ਸਿੱਧੂ ਸਾਹਿਬ। ਤੇ ਮੈਂ ਉਹਨਾਂ ਦੇ ਬਿਆਨ ਸੁਣ ਰਿਹਾ ਸੀਗਾ ਵੀ 500 ਕਰੋੜ ਰੁਪਈਆ, ਜਿਹੜੇ ਮੈਂ ਗੱਲ ਸੁਣੀ ਸੀਗੀ ਸਾਹਿਬ, ਫਰੋਮ the horses mouth ਜਾਂ ਹਾਰਸਿਸ ਉਹਦਾ ਫਿਲੀ ਦੇ ਮਾਊਥ, ਜਿਹਨਾਂ ਉਹਦੇ ਜਵਾਕਾਂ ਦੇ ਮੂੰਹੋਂ ਸੁਣੀ ਸੀਗੀ ਵੀ ਪੁੰਨ ਨਹੀਂ ਮਿਲੀ ਮੁੱਖ ਮੰਤਰੀਸ਼ਿਪ ਸਾਨੂੰ, 350 ਕਰੋੜ ਰੁਪਈਏ ਚ ਮਿਲੀ ਹੈ। ਹੋ ਸਕਦਾ ਮੈਂ ਕਿਹਦਾ ਨਾਮ, ਮੈਂ ਦੇਖੋ ਮੈਂ ਕਿਸੇ ਦਾ ਨਾਮ ਨਹੀਂ ਲੈਂਦਾ, ਉਹਨਾਂ ਦਾ ਮੈਂ ਅੱਗੇ ਫਰਜ਼ੰਦ ਦਾ ਨਾਮ ਲੈ ਰਿਹਾ, ਉਹਨਾਂ ਦੇ ਜਿਹੜੇ ਕੋਈ ਫਰਜ਼ੰਦ ਸੀਗੇ ਉਹਨਾਂ ਨੇ ਆ ਕੇ ਤੇ ਗੱਲ ਦੱਸੀ ਵੀ ਮੈਂ 350 ਚ ਲਈ ਹੈ, ਪੁੰਨ ਨਹੀਂ ਮਿਲਦੀ। ਤੇ ਬਾਕੀ ਤਾਂ ਇਸ ਕਾਂਗਰਸ ਪਹੁੰਚੀ ਕਿੱਥੇ ਸਰ? ਇਹਨਾਂ ਕਰਕੇ ਹੈ ਸਾਹਿਬ। ਨਾ ਤਾਂ ਮੈਨੂੰ 350 ਦੀ ਮੇਰੇ ਕੋਲ ਕੋਈ ਆਡੀਓ ਪ੍ਰੂਫ ਹੈ ਸਾਹਿਬ, ਨਾ ਮੇਰੇ ਕੋਲ 500 ਦਾ, ਹੋ ਸਕਦਾ ਮਿਸਿਸ ਸਿੱਧੂ ਕੋਲ ਹੋਵੇ, ਪਰ ਮੈਨੂੰ ਇੰਨਾ ਪਤਾ ਹੈ, ਮੇਰੇ ਕੋਲ ਡਿੰਪੇ ਜੀ ਵਾਲਾ ਉਹ ਜਿਹੜਾ ਟਵੀਟ ਅੱਜ ਵੀ ਪਿਆ ਵੀ ਇੱਥੇ ਡਾਕੂ ਲਿਆ ਕੇ ਬਿਠਾ ਰੱਖੇ ਕਾਂਗਰਸ ਨੇ। ਉਹ ਡਾਕੂ ਅੱਜ ਵੀ ਉੱਥੇ ਬੈਠੇ ਸਰ।
ਜਾਖੜ ਸਾਹਿਬ, ਜਿਹੜਾ
ਉਹ ਡਾਕੂ ਜਿਨ੍ਹਾਂ ਦੀ ਮੈਂ ਗੱਲ ਕਰੀ ਹੈ ਨਾ ਸਾਹਿਬ, they are still holding position of power within Congress. ਜਿਹੜੇ ਲੋਕ ਟੈਸਟ ਲੈਂਦੇ ਹੈ ਵੀ ਆਹ ਬੰਦਾ ਪੰਜਾਬ ਦਾ ਮੁੱਖ ਮੰਤਰੀ ਬਣ ਨਹੀਂ ਸਕਦਾ, ਉਹ ਬੀਬਾ ਜੀ ਵੀ ਬੈਠੇ ਹੈ। ਜਿਨ੍ਹਾਂ ਨੇ 300 ਜਾਂ 500 ਜਾਂ ਜਿਹੜਾ ਕੁਝ ਵੀ ਲਿਆ ਸੀਗਾ, ਉਹ ਵੀ ਉੱਥੇ ਬੈਠੇ ਹੈ। ਸੋ आगे आगे देखिए होता है क्या।
ਜਾਖੜ ਸਾਹਿਬ, ਤੁਸੀਂ ਕਿਹਾ ਕਿ ਦੋ ਤਿੰਨ ਕ੍ਰਾਈਟੇਰੀਆ 'ਚ ਤੁਸੀਂ ਪਹਿਲੇ ਫੇਲ ਹੋ ਗਏ ਸੀ, ਉਹ ਕ੍ਰਾਈਟੇਰੀਆ ਕਿਹੜੇ ਕਿਹੜੇ ਸੀ? ਉਹ ਵੀ ਦੱਸ ਦਿਓ।
ਉਹ ਮੈਂ ਦੱਸ ਰਿਹਾ, ਜਿਹੜੇ ਬੀਬਾ ਜੀ ਉਹ ਹੀ ਦੱਸਣਗੇ ਕੀ ਹੈ ਜੀ, ਕਈ ਕ੍ਰਾਈਟੇਰੀਆ ਇਹਦੇ ਵਿੱਚ ਇੱਥੇ।
ਕਾਂਗਰਸ ਪੰਜਾਬ ਚ ਸਟੇਟ ਚ ਸਰਕਾਰ ਬਣਾਉਣ ਦੀ ਗੱਲ
ਪਰ ਇੱਕ ਗੱਲ ਹੈ, ਸ਼ਾਇਦ ਮੈਂ ਗਲਤ ਹਾਂ ਕਿਉਂਕਿ ਉਸ ਨੌਬਤ ਤੇ ਪਹੁੰਚਿਆ ਨਹੀਂ, ਬਾਅਦ 'ਚ ਬੰਦਾ ਠੁੱਡਾ ਖਾ ਕੇ ਫੇਰ ਅਕਲ ਆਂਦੀ ਹੈ। ਇੱਕ ਸਾਡੇ ਬਾਗੜੀ 'ਚ ਕਹਾਵਤ ਹੈ, ਕਹਿੰਦੇ ਕਾਇਰ, ਕੁਟਿਲ, ਕੁਰੂਪ, ਜੜ और कुल बुद्धि का खोट, इतने अवगुण तब छुपे जब वो लक्ष्मी जी की ओट। ਹੋ ਸਕਦਾ 350 ਵਾਲੀ ਤੇ ਕੋਈ ਉੱਤੀ 500 ਦੀ ਪਾ ਦਿੰਦੇ ਤਾਂ ਸ਼ਾਇਦ ਕ੍ਰਾਈਟੇਰੀਆ ਸਾਰੇ ਉੱਡ ਜਾਣੇ ਸੀ। ਉਹ ਅਸੀਂ ਤਾਂ ਉਸ ਲੀਗ 'ਚ ਹੈ ਨਹੀਂ, ਉਹ ਜਿਹੜੇ ਲੀਗ ਉਹਨਾਂ ਤੋਂ ਉਹ ਆਪਦਾ ਇੰਤਜ਼ਾਮ ਕਰ ਲੈਣ।